ਦੇਖੋ ਜੀ, ਮੈਂ ਤਾਂ ਇੱਕ ਝੋਲੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਹਾਂ ਕਿ ਮੇਰੇ ਪੁੱਤ ਨੂੰ ShaheedDaDarja ਦਿੱਤਾ ਜਾਵੇ। ਦੇਖੋ, ਮੇਰਾ ਪੁੱਤ ਬਾਰਡਰ ਤੇ ਸ਼ਹੀਦ ਹੋਇਆ, ਉਹਨੇ ਕੋਈ ਨਸ਼ਾ ਕਰਕੇ ਤਾਂ ਨਹੀਂ ਨਾ ਆਪਦੀ ਜਾਨ ਗਵਾਈ। ਆ ਦੇਸ਼ ਦੀ ਖਾਤਰ ਮੇਰਾ ਪੁੱਤ ਸ਼ਹੀਦ ਹੋਇਆ। ਇਹ ਸਰਕਾਰ ਉਹਨੂੰ ShaheedDaDarja ਦੇਵੇ, ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ। ਮੈਨੂੰ ਰੁਲਣ ਨਹੀਂ, ਜੇ ਸ਼ਹੀਦਾਂ ਦੇ ਪਰਿਵਾਰ ਹੀ ਰੁਲ ਗਏ ਸੜਕਾਂ ਤੇ, ਤਾਂ ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ, ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ। ਮੈਂ ਇਹ ਕਹਿੰਨੀ ਆ ਕਿ ਇਹ ਅਗਨੀਵੀਰ ਆ ਜਿਹੜੀ ਸਕੀਮ, ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਅਸੀਂ ਮਿਲਕਦੇ ਹਾਂ, ਹੋਰ ਕੋਈ ਮਾਂ ਨਾ ਮਿਲਕੇ ਮੇਰੇ ਵਾਂਗੂ। ਮੇਰਾ 20 ਸਾਲ ਦਾ ਪੁੱਤ ਚਲਾ ਗਿਆ, ਪਰ ਮੈਂ ਦਰ ਦਰ ਤੇ ਭਟਕਦੀ ਹਾਂ ਇਨਸਾਫ ਦੀ ਖਾਤਰ। ਪਰ ਮੈਂ ਇਨਸਾਫ ਆਪਦੇ ਪੁੱਤ ਦਾ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਮੈਂ ਐਵੇਂ ਦਰ ਦਰ ਹੀ ਭਟਕਦੀ ਰਹੂੰਗੀ। ਜਦੋਂ ਮੈਨੂੰ ਇਨਸਾਫ ਮਿਲ ਗਿਆ, ਮੈਨੂੰ ਉਦੋਂ ਚੈਨ ਆਊ।
2 ਮਹੀਨੇ ਤੋਂ ਉੱਤੇ ਸਮਾਂ ਹੋ ਚੁੱਕਿਆ ਹਨਾ?
ਹਾਂਜੀ। ਹਾਂਜੀ।
ਤੇ ਕੀ ਆਂਦੇ ਆ ਅਧਿਕਾਰੀ ਉੱਥੋਂ ਦੀ ਗੱਲ
ਕੁਛ ਨਹੀਂ ਜੀ, ਕੁਛ ਨਹੀਂ।
ਕੋਈ ਆਰਮੀ ਨਾਲ ਗੱਲ ਹੋਈ?
ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਸ਼੍ਰੀਨਗਰ, ਖੁਦ ਸਮਾਨ ਲੈ ਕੇ ਆਈ ਪੁੱਤ ਦਾ, ਜਗ੍ਹਾ ਵੇਖ ਕੇ ਆਈ ਆ, ਥਾਵਾਂ ਦੇਖ ਕੇ ਆਈ, ਸਭ ਕੁਝ ਦੇਖ ਕੇ ਆਈ ਪੁੱਤ ਦਾ, ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ, ਕੋਈ ਇਨਸਾਫ ਨਹੀਂ ਦੇ ਰਹੇ ਜੀ।
ਪਿਛਲੇ ਸਮੇਂ ਦੇ ਵਿੱਚ ਦੋ ਵਾਰੀ ਮੁੱਖ ਮੰਤਰੀ ਸਾਹਿਬ ਨਾਲ ਮਿਲਣ ਗਏ?
ਹਾਂਜੀ।
ਸਮਾਂ ਮਿਲਿਆ ਉਹਨਾਂ ਨੂੰ?
ਨਹੀਂ ਜੀ, ਨਹੀਂ ਮਿਲੇ ਨਹੀਂ ਜੀ, ਨਹੀਂ ਮਿਲੇ। ਹਾਂਜੀ, ਅਸਥੀਆਂ ਘਰੇ ਹੀ ਆ ਜੀ, ਓਨਾ ਚਿਰ ਅਸਥੀਆਂ ਨਹੀਂ ਜਲ ਪ੍ਰਵਾਹ ਕਰ।
ਅੱਜ ਕਿਸਾਨ ਯੂਨੀਅਨ ਦਾ ਵੀ ਸਾਥ ਮਿਲ ਗਿਆ।
ਬਹੁਤ ਵੱਡਾ, ਬਹੁਤ ਵੱਡਾ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਮੇਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ। ਤੇ ਬਾਕੀ ਮੈਂ ਮੀਡੀਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਖਬਰ ਪਹੁੰਚਾਉਂਦੇ ਹੋ, ਤੁਸੀਂ ਸਾਡਾ ਸਹਿਯੋਗ ਦਿੰਦੇ ਹੋ। ਪਰ ਮੈਂ ਓਨਾ ਚਿਰ ਭਟਕੂੰ ਜਿੰਨਾ ਚਿਰ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ। ਪਰ ਮੇਰੀ ਝੋਲੀ, ਮੈਂ ਝੋਲੀ ਅੱਡ ਕੇ, ਝੋਲੀ ਅੱਡ ਕੇ ਪੁੱਤ ਦਾ ਇਨਸਾਫ ਮੰਗਦੀ ਹਾਂ। ਮੇਰੇ ਪੁੱਤ ਨੂੰ ਇਨਸਾਫ ਦਿਓ। ਦੇਖੋ ਜੀ, ਮੈਂ ਤਾਂ ਇੱਕ ਝੋਲੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਹਾਂ ਕਿ ਮੇਰੇ ਪੁੱਤ ਨੂੰ ShaheedDaDarja ਦਿੱਤਾ ਜਾਵੇ। ਦੇਖੋ, ਮੇਰਾ ਪੁੱਤ ਬਾਰਡਰ ਤੇ ਸ਼ਹੀਦ ਹੋਇਆ, ਉਹਨੇ ਕੋਈ ਨਸ਼ਾ ਕਰਕੇ ਤਾਂ ਨਹੀਂ ਨਾ ਆਪਦੀ ਜਾਨ ਗਵਾਈ। ਆ ਦੇਸ਼ ਦੀ ਖਾਤਰ ਮੇਰਾ ਪੁੱਤ ਸ਼ਹੀਦ ਹੋਇਆ। ਇਹ ਸਰਕਾਰ ਉਹਨੂੰ ShaheedDaDarja ਦੇਵੇ, ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ। ਮੈਨੂੰ ਰੁਲਣ ਨਹੀਂ, ਜੇ ਸ਼ਹੀਦਾਂ ਦੇ ਪਰਿਵਾਰ ਹੀ ਰੁਲ ਗਏ ਸੜਕਾਂ ਤੇ, ਤਾਂ ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ, ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ। ਮੈਂ ਇਹ ਕਹਿੰਨੀ ਆ ਕਿ ਇਹ ਅਗਨੀਵੀਰ ਆ ਜਿਹੜੀ ਸਕੀਮ, ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਅਸੀਂ ਮਿਲਕਦੇ ਹਾਂ, ਹੋਰ ਕੋਈ ਮਾਂ ਨਾ ਮਿਲਕੇ ਮੇਰੇ ਵਾਂਗੂ। ਮੇਰਾ 20 ਸਾਲ ਦਾ ਪੁੱਤ ਚਲਾ ਗਿਆ, ਪਰ ਮੈਂ ਦਰ ਦਰ ਤੇ ਭਟਕਦੀ ਹਾਂ ਇਨਸਾਫ ਦੀ ਖਾਤਰ। ਪਰ ਮੈਂ ਇਨਸਾਫ ਆਪਦੇ ਪੁੱਤ ਦਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਮੈਂ ਐਵੇਂ ਦਰ ਦਰ ਹੀ ਭਟਕਦੀ ਰਹੂੰਗੀ। ਜਦੋਂ ਮੈਨੂੰ ਇਨਸਾਫ ਮਿਲ ਗਿਆ, ਮੈਨੂੰ ਉਦੋਂ ਚੈਨ ਆਊ।
2 ਮਹੀਨੇ ਤੋਂ ਉੱਤੇ ਸਮਾਂ ਹੋ ਚੁੱਕਿਆ ਹਨਾ?
ਹਾਂਜੀ। ਹਾਂਜੀ।
ਤੇ ਕੀ ਆਂਦੇ ਆ ਅਧਿਕਾਰੀ ਉੱਥੋਂ ਦੀ ਗੱਲ
ਕੁਛ ਨਹੀਂ ਜੀ, ਕੁਛ ਨਹੀਂ।
ਕੋਈ ਆਰਮੀ ਨਾਲ ਗੱਲ ਹੋਈ?
ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਸ਼੍ਰੀਨਗਰ, ਖੁਦ ਸਮਾਨ ਲੈ ਕੇ ਆਈ ਪੁੱਤ ਦਾ, ਜਗ੍ਹਾ ਵੇਖ ਕੇ ਆਈ ਆ, ਥਾਵਾਂ ਦੇਖ ਕੇ ਆਈ, ਸਭ ਕੁਝ ਦੇਖ ਕੇ ਆਈ ਪੁੱਤ ਦਾ, ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ, ਕੋਈ ਇਨਸਾਫ ਨਹੀਂ ਦੇ ਰਹੇ ਜੀ।
ਪਿਛਲੇ ਸਮੇਂ ਦੇ ਵਿੱਚ ਦੋ ਵਾਰੀ ਮੁੱਖ ਮੰਤਰੀ ਸਾਹਿਬ ਨਾਲ ਮਿਲਣ ਗਏ?
ਹਾਂਜੀ।
ਸਮਾਂ ਮਿਲਿਆ ਉਹਨਾਂ ਨੂੰ?
ਨਹੀਂ ਜੀ, ਨਹੀਂ ਮਿਲੇ ਨਹੀਂ ਜੀ, ਨਹੀਂ ਮਿਲੇ। ਹਾਂਜੀ, ਅਸਥੀਆਂ ਘਰੇ ਹੀ ਆ ਜੀ, ਓਨਾ ਚਿਰ ਅਸਥੀਆਂ ਨਹੀਂ ਜਲ ਪ੍ਰਵਾਹ ਕਰ।
ਅੱਜ ਕਿਸਾਨ ਯੂਨੀਅਨ ਦਾ ਵੀ ਸਾਥ ਮਿਲ ਗਿਆ।
ਬਹੁਤ ਵੱਡਾ ਜੀ, ਬਹੁਤ ਵੱਡਾ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਮੇਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ। ਤੇ ਬਾਕੀ ਮੈਂ ਮੀਡੀਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਖਬਰ ਪਹੁੰਚਾਉਂਦੇ ਹੋ, ਤੁਸੀਂ ਸਾਡਾ ਸਹਿਯੋਗ ਦਿੰਦੇ ਹੋ। ਪਰ ਮੈਂ ਓਨਾ ਚਿਰ ਭਟਕੂੰ ਜਿੰਨਾ ਚਿਰ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ। ਪਰ ਮੇਰੀ ਝੋਲੀ, ਮੈਂ ਝੋਲੀ ਅੱਡ ਕੇ, ਝੋਲੀ ਅੱਡ ਕੇ ਪੁੱਤ ਦਾ ਇਨਸਾਫ ਮੰਗਦੀ ਹਾਂ। ਮੇਰੇ ਪੁੱਤ ਨੂੰ ਇਨਸਾਫ ਦਿਓ।